ਅਸੀਂ ਜੀ ਇਹ ਤੇ ਪੰਜਾਹ ਹਜ਼ਾਰ ਮੈਂਬਰਸ਼ਿਪ ਕਰਾਂਗੇ ਇਸ ਜ਼ਿਲ੍ਹੇ 'ਚ।
ਤਿੰਨ ਹਲਕਿਆਂ ਦੇ ਵਿੱਚ?
ਹਾਂਜੀ ਹਾਂਜੀ।
ਕੀ ਅਹ, ਮਾਟ ਅਹ, ਹੋਏਗਾ ਆਪਣਾ ਵੀ ਕਿਹਨੂੰ ਫੋਕਸ ਕਿੱਥੇ ਕਰਨਾ ਜਾਵੇ?
ਦੇਖੋ, ਫੋਕਸ ਤਾਂ ਇਹ ਹੈਗਾ ਕਿ ਅਸੀਂ ਲੋਕਾਂ ਨੂੰ ਜਿਹੜੀ ਸਾਡੀ ਪਾਰਟੀ ਦੀ ਵਿਚਾਰਧਾਰਾ ਹੈ ਜਾਂ ਜਿਹੜੀਆਂ ਪਾਲਿਸੀਜ਼ ਪਿਛਲੇ ਦਸ ਸਾਲ ਦੇ ਵਿੱਚ ਇੰਪਲੀਮੈਂਟ ਹੋਈਆਂ ਨੇ ਜਾਂ ਜਿਹੜੇ ਨਵੇਂ ਸਾਡੇ ਪ੍ਰੋਗਰਾਮ ਨੇ, ਉਹਨਾਂ ਤੋਂ ਜਾਣਕਾਰੀ ਵੀ ਦਿਆਂਗੇ ਤੇ ਜਿਹੜੇ ਸਾਡੇ ਮੈਂਬਰ ਬਣਨਗੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਮਸਲੇ ਵੀ ਹੱਲ ਕਰਾਂਗੇ।
ਸਰ, ਜਿਵੇਂ ਕਿਸਾਨ ਆਮ ਹੀ ਦੱਸਿਆ ਜਾਂਦਾ ਪਿੰਡਾਂ ਵਿੱਚ ਨਾਰਾਜ਼ਗੀ ਚੱਲ ਰਹੀ ਹੈ ਤੇ ਉਹਦੇ ਲਈ ਭਾਰਤੀ ਜਨਤਾ ਪਾਰਟੀ ਕੀ ਪਹਿਲ ਕਰ ਰਹੀ ਹੈ?
ਦੇਖੋ, ਮੈਂ ਸੋਚ ਰਿਹਾ ਕਿ ਜਿਹੜੀ ਕਿਸਾਨਾਂ ਵਾਲਾ ਮਸਲਾ ਹੈ, ਉਹਦੇ ਤੇ ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਹੈਗੀ ਗੀ। ਸਿਰਫ ਇੱਕ ਵਿਚਾਰਧਾਰਾ ਦੀ ਗੱਲ ਜ਼ਿਆਦਾ ਉਹਦੇ 'ਚ। ਅੱਜ ਵੀ ਝੋਨਾ ਜਿਹੜਾ ਹੈ ਐਮਐਸਪੀ ਤੇ ਹੀ ਵਿਕ ਰਿਹਾ ਹੈ। ਕਿਸਾਨ ਕਹਿੰਦੇ ਜੀ ਵੀ ਐਮਐਸਪੀ ਦਿਓ। ਮੈਂ ਖੁਦ ਕਿਸਾਨ ਹਾਂ, ਮੈਂ ਇੰਨੇ ਸਾਲਾਂ ਤੋਂ ਐਮਐਸਪੀ ਤੇ ਹੀ ਵੇਚਦਾ ਆਇਆ। ਅੱਜ ਵੀ ਕੱਲ ਜਦੋਂ ਹੋਰ ਪੰਦਰਾਂ ਦਿਨਾਂ ਨੂੰ ਜਦੋਂ ਦਾਤਰੀ ਲੱਗਣੀ ਹੈ ਤੇ ਉਦੋਂ ਵੀ ਐਮਐਸਪੀ ਤੇ ਹੀ ਵੇਚਣਾ ਹੈ। ਸੋ ਇਹ ਇੱਕ ਜਿਹਨੂੰ ਕਹਿੰਦੇ ਨੇ, ਕੁਝ ਲੋਕ ਵਿੱਚ ਐਸੇ ਵੀ ਹੈ ਨੇ ਜਿਹੜੇ ਕਿ ਇਸ ਮਸਲੇ ਨੂੰ ਲਮਕਾਉਣਾ ਚਾਹੁੰਦੇ ਨੇ, ਲੇਕਿਨ ਉਹ ਕਿਸਾਨ ਨਹੀਂ ਹੈ, ਉਹ ਫੋਰਨ ਐਲੀਮੈਂਟਸ ਨੇ। ਜਿਹੜਾ ਕਿਸਾਨ ਹੈ, ਉਹ ਬੜੀ ਅਮਨ ਚੈਨ ਦੀ ਰੋਟੀ ਖਾਣਾ ਚਾਹੁੰਦਾ ਹੈ ਔਰ ਚੁੱਪ ਚਪੀਤੇ ਖਾਣਾ ਚਾਹੁੰਦਾ ਹੈ ਔਰ ਉਹਨੂੰ ਸਰਕਾਰ ਵੱਲੋਂ ਹਰ ਜੋ ਫੈਸਿਲਿਟੀ ਜਾਂ ਜਿਹੜੀ ਕਿਸਾਨ ਪ੍ਰਤੀ ਜੋ ਇਸ਼ੂ ਹੈਗੇ ਨੇ, ਉਹ ਸਾਡੀ ਸਰਕਾਰ ਮੁਹੱਈਆ ਕਰਾ ਰਹੀ ਹੈ ਔਰ ਅੱਗੇ ਹੋਰ ਵੀ ਕਰਾਵਾਂਗੇ।
ਜੇ ਸਰ ਆਪਾਂ ਭਾਜਪਾ ਦੀ ਗੱਲ ਕਰੀਏ, ਇਹਦੇ ਵਿੱਚ ਜਿਸ ਤਰ੍ਹਾਂ ਉਹ ਤਕਰਾਰਬਾਜ਼ੀ ਚੱਲ ਰਹੀ ਹੈ, ਜਗਰਾਉਂ ਦੀ ਗੱਲ ਕਰੀਏ ਤਾਂ ਕੁਛ ਜਿਹੜੇ ਪੁਰਾਣੇ ਵਰਕਰ ਆ ਉਹ ਕ- ਨਾਰਾਜ਼ ਚੱਲ ਰਹੇ ਨੇ, ਕਿ ਤੁਸੀਂ ਉਹਨਾਂ ਨੂੰ ਅੱਜ ਮਿਲੋਗੇ ਜਾਂ ਉਹਨਾਂ ਪ੍ਰਤੀ ਕੋਈ?
ਦੇਖੋ, ਉਹਦੇ ਵਾਸਤੇ ਮੈਂ ਗੱਲ ਕਰਕੇ ਅਸੀਂ ਇੱਕ ਉਹਨਾਂ ਦੀ ਬੈਠਕ ਰੱਖਾਂਗੇ ਜਲਦੀ। ਬੈਠਕ ਰੱਖ ਕੇ ਜਿਹੜੇ ਕਿ ਉਹਨਾਂ ਦੇ ਗ੍ਰੀਵੈਂਸਸ ਹੋਣਗੇ। ਦੇਖੋ, ਉਹਨਾਂ ਦੀ ਵਿਚਾਰਧਾਰਾ ਤਾਂ ਸਾਡੀ ਵਿਚਾਰਧਾਰਾ ਤੇ ਇੱਕ ਹੀ ਹੈ। ਉਹ ਕਿਸੇ ਪਰਸਨਲ ਰੀਜ਼ਨਸ ਕਰਕੇ ਕੋਈ ਨਾਰਾਜ਼ਗੀ ਹੋ ਸਕਦੀ ਹੈ, ਲੇਕਿਨ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਕਰਨਲ ਸਾਹਿਬ ਸਾਰਿਆਂ ਦੇ ਘਰਾਂ 'ਚ ਜਾ ਆਏ ਨੇ, ਲੇਕਿਨ ਹੁਣ ਉਹਨਾਂ ਨੂੰ ਇੱਕ ਸਾਂਝੇ ਤੌਰ ਤੇ ਇੱਕ ਬੈਠਕ ਰੱਖ ਕੇ ਅਸੀਂ ਉਹ ਮਸਲੇ ਹੱਲ ਕਰ ਲਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਜਗਰਾਉਂ ਨੂੰ ਛੱਡ ਕੇ ਜੇ ਆਪਾਂ ਹਾਈ ਕਮਾਂਡ ਦੀ ਗੱਲ ਕਰੀਏ, ਹਰਜੀਤ ਗਰੇਵਾਲ ਜੀ ਦਾ ਬਿਆਨ ਆਇਆ ਸੀ, ਉਹਨਾਂ ਨੇ ਵੀ ਅਹੁਦੇ ਨੂੰ ਲੈ ਕੇ ਇਤਰਾਜ਼ ਜਤਾਇਆ।
ਕਿਸ ਤਰ੍ਹਾਂ?
ਅਜੀਤ ਗਰੇਵਾਲ ਜੀ ਦਾ ਇੰਟਰਵਿਊ ਆਈ ਸੀਗੀ।
ਹਾਂ।
ਉਹਨਾਂ ਨੇ ਵੀ ਅਹੁਦੇ ਨੂੰ ਲੈ ਕੇ ਇਤਰਾਜ਼ ਆਇਆ, ਉਹ ਕਹਿੰਦੇ ਵੀ ਸਾਡੇ ਪੁਰਾਣੇ ਵਰਕਰ ਆ, ਉਹਨਾਂ ਨੂੰ ਛੱਡ ਦਿੱਤਾ ਗਿਆ, ਨਵੇਂ ਨੂੰ ਮੂਹਰੇ ਕੀਤਾ।
ਗੱਲ ਨ- ਦੇਖੋ, ਗੱਲ ਜਦੋਂ ਸਮੁੰਦਰ 'ਚ ਜਦੋਂ ਪਾਣੀ ਆ ਕੇ ਪੈਂਦਾ ਹੈ ਤੇ ਨਵਾਂ ਪੁਰਾਣਾ ਥੋੜ੍ਹਾ ਹੁੰਦਾ ਹੈ।
ਹੂੰ।
ਉਹ ਤਾਂ ਸਮੁੰਦਰ ਹੈ। ਸੋ ਉਹਦੇ ਵਿੱਚ ਕਈਆਂ ਨੂੰ ਅਹੁਦੇ ਮਿਲ ਜਾਂਦੇ ਨੇ, ਕਈਆਂ ਨੂੰ ਜਲਦੀ ਮਿਲ ਜਾਂਦੇ, ਕਈਆਂ ਨੂੰ ਲੇਟ ਮਿਲ ਜਾਂਦੇ। ਕਈ ਜਿਹੜੇ ਸਾਰੇ ਬਾਹਰੋਂ ਆਏ ਨੇ, ਉਹਨਾਂ ਸਾਰਿਆਂ ਨੂੰ ਥੋੜ੍ਹਾ ਮਿਲ ਗਏ। ਜੇ ਉਹ ਪਰਫਾਰਮੈਂਸ ਵੀ ਦੇਖੀ ਜਾਂਦੀ ਹੈ। ਪਾਰਟੀ ਦੇ ਕੋਲ ਬਹੁਤ ਸਾਰੇ ਐਸੇ ਮੀਟਰਸ ਨੇ, ਮਾਪਦੰਡ ਨੇ, ਜਿਹੜੇ ਜਿਹੜਿਆਂ ਦੀ ਵਜ੍ਹਾ ਕਰਕੇ ਪਾਰਟੀ ਨੂੰ ਕਈ ਲੋਕਾਂ ਨੂੰ ਅੱਗੇ ਲਿਆਉਣਾ ਪੈਂਦਾ।
ਉਹ ਇਹ ਲੱਗਦਾ ਕਿ ਵੀ ਸਿੱਧਾ ਸਿੱਧਾ ਨਿਸ਼ਾਨਾ ਬਿੱਟੂ ਸਾਹਿਬ ਤੇ ਸਾਧਿਆ ਉਹਨਾਂ?
ਹਾਂਜੀ।
ਤੇ ਬਿੱਟੂ ਸਾਹਿਬ ਤੇ ਸਿੱਧਾ ਨਿਸ਼ਾਨਾ ਸਾਧਿਆ ਉਹਨਾਂ ਨੇ ਗਰੇਵਾਲ ਸਾਹਿਬ ਨੇ।
ਦੇਖੋ, ਮੈਂ ਇਹ ਤਾਂ ਨਹੀਂ ਕਹਿ ਸਕਦਾ ਬਿੱਟੂ ਜੀ ਦਾ। ਦੇਖੋ, ਉਹਨਾਂ ਦਾ ਇੱਕ ਆਪਣੀ ਸ਼ਖਸੀਅਤ ਹੈ। ਉਹ member parliament, sitting member parliament ਸੀ। ਉਹ ਪਾਰਲੀਮੈਂਟ ਦੀ ਸੀਟ ਛੱਡ ਕੇ ਅਹ, ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ। ਭਾਰਤੀ ਜਨਤਾ ਪਾਰਟੀ ਨੇ ਮੁਨਾਸਬ ਸਮਝਿਆ ਕਿ ਉਹਨਾਂ ਨੂੰ ਅਸੀਂ ਇੱਕ ਅਹੁਦੇ ਤੇ ਲਿਆਈਏ, ਹਾ- ਹਾਲਾਂਕਿ ਇਲੈਕਸ਼ਨ ਹਾਰ ਗਏ, ਠੀਕ ਹੈ ਕਿ ਨਹੀਂ? ਔਰ ਅ, ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜਾ ਅਹੁਦਾ ਉਹਨਾਂ ਨੂੰ ਮਿਲਿਆ ਹੈ, ਉਹ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ, ਪਾਰਟੀ ਦੇ ਪ੍ਰਤੀ ਉਹਦੀ ਪੂਰੀ ਜਿਹੜੀ ਵਰਤੋਂ ਕਰਕੇ ਲੋਕਾਂ ਦੇ ਵਿੱਚ ਵਿਚਰਨ।
ਸਰ, ਇਲੈਕਸ਼ਨਾਂ ਦੇ ਦੌਰਾਨ ਜਿਹੜੇ ਵਰਕਰਾਂ ਨੇ ਮਿਹਨਤ ਕੀਤੀ, ਵੋਟਾਂ ਪਾਈਆਂ, ਪਾਰਟੀ ਅਨੁਸ਼ਾਸਨ ਦੀ ਪਾਲਣਾ ਕਰਦੇ ਹੋ, ਓਪਨਲੀ ਬੋਲਣ ਨੂੰ ਤਿਆਰ ਨਹੀਂ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਇੱਕ ਰੋਸ ਆ ਵੀ ਉਹ ਬਿੱਟੂ ਸਾਹਿਬ ਦੁਬਾਰਾ ਜਗਰਾਉਂ ਆਏ ਨਹੀਂ, ਨਾ ਕਿਸੇ ਦਾ ਧੰਨਵਾਦ ਕਰਨ ਆਏ ਆ। ਉਹ ਉਹ ਰੋਸ ਵੀ ਤੁਸੀਂ ਤੁਹਾਡੇ ਤੱਕ ਪਹੁੰਚਿਆ ਹੋਊਗਾ ਕਿਸੇ ਨਾ ਕਿਸੇ ਮਾਧਿਅਮ ਦੇ ਰਾਹੀਂ।
ਦੇਖੋ, ਇਹ ਕੁਝ ਗੱਲਾਂ ਹੋਈਆਂ ਨੇ। ਮੈਂ ਬਿੱਟੂ ਜੀ ਨੂੰ ਮਿਲ ਕੇ ਮਸ਼ਵਰਾ ਦਿਆਂਗਾ ਕਿ ਉਹ ਆਪਣੇ ਹਲਕੇ ਦਾ ਦੌਰਾ ਕਰਨ। ਬੇਸ਼ੱਕ ਇਲੈਕਸ਼ਨ ਹਾਰ ਗਏ ਨੇ, ਲੇਕਿਨ ਉਹਨਾਂ ਨੂੰ ਲੋਕਾਂ ਦੇ ਨਾਲ ਜਿਹੜਾ ਕਨੈਕਸ਼ਨ ਹੈ ਉਹ ਨਹੀਂ ਅਹ, ਤੋੜਨਾ ਚਾਹੀਦਾ, ਸਗੋਂ ਉਹਨਾਂ ਨੂੰ ਵੱਧ ਸਮਾਂ ਦੇਣਾ ਚਾਹੀਦਾ।
ਅਸੀਂ ਪਰਸੋਂ ਹੀ ਮਿਲ ਕੇ ਆਏ ਹਾਂ ਉਹਨਾਂ ਨੂੰ, ਉਹਨਾਂ ਨੇ ਪ੍ਰੋਮਿਸ ਕੀਤਾ ਕਿ ਉਹ ਵਿਜ਼ਿਟ ਕਰਨ।
ਤੇ ਦੇ-
ਹਾਂ, ਉਹ ਵਿਜ਼ਿਟ
ਪੰਜਾਬ ਦੀ ਮੌਜੂਦਾ ਰਾਜਨੀਤੀ ਬਾਰੇ ਤੁਸੀਂ ਕੀ ਕਹਿਣਾ, ਸਥਿਤੀ ਬਾਰੇ ਆ?
ਦੇਖੋ, ਮੌਜੂਦਾ ਤਾਂ ਇੱਥੇ ਰਾਜ ਹੈ ਹੀ ਕਾਹਦਾ? ਮੈਨੂੰ ਗੱਲ ਦੱਸੋ, ਲਾਅ ਐਂਡ ਆਰਡਰ ਖਤਮ ਹੋ ਚੁੱਕਿਆ। ਤੁਸੀਂ ਦੱਸੋ, ਲਾਅ ਐਂਡ ਆਰਡਰ ਦੀ ਕੋਈ ਸਥਿਤੀ ਹੈ ਇੱਥੇ? ਤੁਸੀਂ ਇਹ ਦੱਸੋ। ਔਰ ਡਰੱਗਸ ਅੱਗੇ ਨਾਲੋਂ ਕਈ ਗੁਣਾ ਵੱਧ ਗਈ।
ਇੱਕ ਰਾਹੁਲ ਗਾਂਧੀ ਜੀ ਦਾ ਬਿਆਨ ਆਇਆ ਸੀਗਾ, ਵਾਹਵਾ ਉਹਦਾ ਚਰਚਾ ਹੋ ਰਹੀ ਆ ਪੱਗ ਤੇ ਕੜੇ ਨੂੰ ਲੈ ਕੇ ਸਰ, ਉਹ ਸਿੱਧਾ ਸਿੱਧਾ ਨਿਸ਼ਾਨਾ ਸਾਧ ਰਹੇ ਸੀ ਭਾਜਪਾ ਦੇ।
ਦੇਖੋ, ਰਾਹੁਲ ਗਾਂਧੀ ਜੀ ਨੇ ਇਹ ਜਿਹੜਾ ਬਿਆਨ ਹੈ ਨਾ, ਮੇਰਾ ਖਿਆਲ ਰਾਹੁਲ ਗਾਂਧੀ ਜੀ ਨੂੰ ਕਿਸੇ ਨੇ ਪੂਰੀ ਬਰੀਫਿੰਗ ਨਹੀਂ ਕੀਤੀ। ਉਹ ਇਸ ਵੇਲੇ ਹਿੰਦੁਸਤਾਨ ਦੀ ਆਪੋਜੀਸ਼ਨ ਲੀਡਰ ਨੇ। ਉਹਨਾਂ ਨੂੰ ਹਰ ਬਿਆਨ ਜੋ ਆਪਣੀ ਜ਼ੁਬਾਨ ਤੇ ਲੈ ਕੇ ਆਉਣ, ਉਹ ਬੜਾ ਸੋਚ ਸਮਝ ਕੇ ਤੇ ਹਿੰਦੁਸਤਾਨ ਦੀ ਜਿਹੜੀ ਅਖੰਡਤਾ ਵਾਸਤੇ ਨਹੀਂ, ਉਹਨਾਂ ਦੇ ਜੋੜਨ ਵਾਸਤੇ ਉਹਨਾਂ ਨੂੰ ਅਹ, ਬਿਆਨ ਦੇਣਾ ਚਾਹੀਦਾ ਹੈ। ਚਾਹੇ ਉਹ ਕਿਸੇ ਵੀ ਕੌਮ ਵਾਸਤੇ ਜਾਂ ਕਿਸੇ ਵੀ ਸਟੇਟ ਵਾਸਤੇ ਉਹ ਬਿਆਨ ਦੇ ਰਹੇ ਨੇ। ਉਹਨਾਂ ਦੇ ਉਸ ਬਿਆਨ ਦੇ ਵਿੱਚ ਅ, ਮੈਨੂੰ ਇਹ ਲੱਗਿਆ ਕਿ ਕਿਸੇ ਨੇ ਉਹਨਾਂ ਨੂੰ ਗਲਤ ਫੀਡਬੈਕ ਦੇ ਕੇ ਸਿਆਸੀ ਤੌਰ ਤੇ ਇਹ ਜਿਹੜੇ ਅਲਫਾਜ਼ ਹੈ ਜਾਂ ਇਹ ਜਿਹੜੀ ਐਕੁਜੀਸ਼ਨ ਹੈ, ਉਹਦੇ ਨਾਲ ਖੇਲਣ ਦੀ ਕੋਸ਼ਿਸ਼ ਕੀਤੀ ਹੈ। ਦੱਸੋ, ਤੁਸੀਂ ਆਪ ਸਿੱਖ ਹੋ, ਮੈਂ ਸਿੱਖ ਹਾਂ, ਇਹ ਸਿੱਖ ਹੈ, ਆਹ ਸਿੱਖ ਨੇ, ਕਿਸੇ ਨੂੰ ਕਿਹਨੂੰ ਰੋਕੇ ਵੀ ਗੁਰਦੁਆਰੇ ਨਾ ਜਾਓ ਜੀ? ਜਦ ਅਸੀਂ ਆਰਗੇਨਾਈਜੇਸ਼ਨ ਚ ਆ, ਜੇ ਸਾਨੂੰ ਨਹੀਂ ਕਿਸੇ ਰੋਕਿਆ ਤੇ ਰਾਹ ਜਾਂਦੇ ਨੂੰ ਥੋੜ੍ਹਾ ਰੋਕ ਲਾਂਗੇ। ਇਹ ਤਾਂ ਇੱਕ ਅ, ਬੜੀ ਅ, ਬਚਕਾਨਾ ਗੱਲ ਉਹਨਾਂ ਨੇ ਕੀਤੀ ਹੈ, ਜਿਹੜੀ ਕਿ ਉਹਨਾਂ ਨੂੰ ਸੋਚ ਸਮਝ ਕੇ ਅੱਗੇ ਤੋਂ ਪੂਰੀ ਬਰੀਫਿੰਗ ਲੈ ਕੇ, ਪੂਰੀ ਇਨਫੋਰਮੇਸ਼ਨ ਲੈ ਕੇ ਫਿਰ ਗੱਲ ਕਰਨੀ ਚਾਹੀਦੀ।
ਠੀਕ ਹੈ ਜੀ।
Thank you.